ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਭਾਈ ਗੁਰਜੰਟ ਸਿੰਘ ਬਾਰੇ ਜਾਂ ਹੋਰ ਮਸਲੇ, ਉਹਨਾਂ ਦੇ ਬਾਰੇ ਬਹੁਤ ਵਿਸਤਾਰ ਸਹਿਤ ਆਪ ਜੀਆਂ ਨੇ ਵਿਚਾਰ ਸਰਵਣ ਕੀਤੇ ਆ। ਮੈਂ ਇੱਕ ਬੇਨਤੀ ਕਰਨੀ ਹੈ ਕਿ ਇਹ ਗੱਲ ਬਿਲਕੁਲ ਠੀਕ ਹੈ ਕਿ ਇਹ ਸ਼ਹੀਦ ਹੈ ਸਾਡਾ ਕਿਸਾਨੀ ਦਾ, ਔਰ ਸ਼ਹੀਦ ਕਹਿ ਕੇ ਸਾਨੂੰ ਮਨ ਨੂੰ ਕੁਝ ਸਕੂਨ ਮਿਲਦਾ ਹੈ, ਪਰ ਥੋੜ੍ਹਾ ਜਿਹਾ ਆਪਾਂ ਵਿਚਾਰ ਕਰੀਏ ਕਿ ਜਿਸ ਪਰਿਵਾਰ ਦੇ ਵਿੱਚੋਂ ਇਹ ਸਦੀਵੀ ਤੌਰ ਤੇ ਏਡਾ ਵੱਡਾ ਸਦਮਾ ਤੇ ਏਡਾ ਵੱਡਾ ਵਿਛੋੜਾ ਹੈ, ਇਹ ਕਹਿਣਾ ਤੇ ਬੜਾ ਸੌਖਾ, ਜਰਨਾ ਬੜਾ ਔਖਾ, ਪਰ ਮੈਂ ਪਰਿਵਾਰ ਨੂੰ ਦਿਲਾਸਾ ਦਿੰਦਾ ਹੋਇਆ, ਇਤਿਹਾਸ ਦੇ ਨਾਲ ਜੋੜਦਾ ਹੋਇਆ ਬੇਨਤੀ ਕਰਾਂਗਾ ਕਿ ਜਰਾ ਯਾਦ ਕਰੋ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੇ ਲਖਤੇ ਜਿਗਰ ਤੇ ਟੁਕੜੇ ਦੋ ਜੰਗ ਦੇ ਮੈਦਾਨ ਦੇ ਵਿੱਚ ਤੇ ਦੋ ਨੀਹਾਂ ਦੇ ਵਿੱਚ ਚਿਣੇ ਗਏ। ਦੋ ਜੰਗ ਦੇ ਮੈਦਾਨ 'ਚ ਸ਼ਹਾਦਤ ਦਿੰਦੇ ਆ ਤੇ ਦੋ ਨੀਹਾਂ 'ਚ ਚਿਣੇ ਜਾਂਦੇ ਆ। ਔਰ ਜਾਨ ਤੋਂ ਪਿਆਰੇ ਸਿੰਘ ਉਹ ਕਿੰਨੀ ਗਿਣਤੀ ਦੇ ਵਿੱਚ ਸ਼ਹਾਦਤ ਦਿੰਦੇ ਆ। ਤੇ ਜਰਾ ਧਿਆਨ ਦਿਓ, ਵਿਚਾਰ ਕਰਿਓ ਕਿ ਜੇਕਰ ਉਸ ਟਾਈਮ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾ ਹੁੰਦੀ ਤੇ ਕੀ ਅੱਜ ਸਾਡੇ ਵਿੱਚ ਉਹ ਸਰੀਰਕ ਤੌਰ ਤੇ ਹੋਣੇ ਸੀ? ਤੇ ਜਵਾਬ ਕੀ ਮਿਲੇਗਾ ਕਿ ਨਹੀਂ, ਸਰੀਰਕ ਤੌਰ ਤੇ ਉਹ ਅੱਜ ਸਾਡੇ ਵਿੱਚ ਨਹੀਂ ਸੀ ਹੋਣੇ, ਪਰ ਰਹਿੰਦੀ ਦੁਨੀਆ ਤੱਕ ਉਹਨਾਂ ਨੇ ਉਸੇ ਉਮਰਾਂ 'ਚ ਹੀ ਰਹਿਣਾ। ਇਹ ਠੀਕ ਹੈ ਕਿ ਦਰਦ ਬੜਾ ਵੱਡਾ, ਪਰ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹਨੇ ਸਰਬੰਸ ਵਾਰਤਾ ਜ਼ੁਲਮ ਦੇ ਖਿਲਾਫ, ਤੇ ਅੱਜ ਵੀ ਜ਼ੁਲਮ ਦੇ ਖਿਲਾਫ ਇਹ ਲੜਾਈ ਲੜੀ ਜਾ ਰਹੀ ਹੈ, ਜਿੱਥੇ ਤੁਹਾਡੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਸਾਰੇ ਪਹੁੰਚੇ ਹੈ। ਸਮੁੱਚਾ ਸੰਸਾਰ ਜਿੱਥੇ ਜਿੱਥੇ ਵੀ ਕਿਸਾਨੀ ਦੇ ਨਾਲ, ਮਨੁੱਖਤਾ ਦੇ ਨਾਲ ਪਿਆਰ ਰੱਖਣ ਵਾਲੇ ਲੋਕ ਨੇ, ਉਹ ਤੁਹਾਡੇ ਨਾਲ ਨੇ। ਅਗਲੀ ਗੱਲ ਮੈਂ ਕਰਨੀ ਹੈ, ਜਿਸ ਤਰ੍ਹਾਂ ਸੇਖੋਂ ਸਾਹਿਬ ਨੇ ਏਕਤਾ ਦੀ ਗੱਲ ਕਹੀ ਹੈ, ਮੈਂ ਗੱਲ ਤਾਂ ਕੁਝ ਹੋਰ ਕਰਨੀ ਸੀ, ਪਰ ਏਕਤਾ ਬਾਰੇ ਸੇਖੋਂ ਸਾਹਿਬ ਜਰਾ ਧਿਆਨ ਦਿਓ। ਅਸੀਂ ਜਦੋਂ 26 ਨਵੰਬਰ ਨੂੰ ਦਿੱਲੀ ਨੂੰ ਚੱਲੇ ਹਾਂ, ਅਸੀਂ ਵੱਖ-ਵੱਖ ਵਿਚਾਰਧਾਰਾ ਦੇ ਲੋਕ ਇਕੱਠੇ ਹੋਏ। ਕੀ ਮੁੱਦੇ ਸੀ? ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ, ਤੇ ਬਿਜਲੀ ਤੇ ਪਰਾਲੀ ਦਾ ਮੁੱਦਾ ਸੀ ਸਾਡੇ ਪੰਜਾਬ ਦੇ ਸਾਹਮਣੇ। ਅਸੀਂ ਵਿਚਾਰ ਕੀਤੀ ਕਿ ਇਹ ਪੰਜਾਬ ਇਕੱਲੇ ਦੇ ਨਾਲ ਚੱਲਿਆਂ ਮਸਲਾ ਹੱਲ ਨਹੀਂ ਹੋਣਾ, ਕਾਨੂੰਨ ਰੱਦ ਨਹੀਂ ਹੋਣੇ, ਦੇਸ਼ ਦੇ ਬਾਕੀ ਲੋਕਾਂ ਨੂੰ ਨਾਲ ਲਿਆ ਜਾਵੇ। ਜਦੋਂ ਅਸੀਂ ਉਹਨਾਂ ਨਾਲ ਤਾਲਮੇਲ ਕੀਤਾ ਤੇ ਫਿਰ ਗੱਲ ਆਈ ਐਮਐਸਪੀ ਦੀ। ਜਦੋਂ ਐਮਐਸਪੀ ਨਾਲ ਜੋੜੀ ਗਈ ਤੇ ਅਸੀਂ 26 ਨਵੰਬਰ ਨੂੰ ਚੱਲ ਪਏ ਤੇ ਚੱਲਣ ਤੋਂ ਪਹਿਲਾਂ ਇੱਕ ਅਹਿਦ ਕੀਤਾ। ਉਹ ਕੀ ਅਹਿਦ ਸੀ? ਕਿ ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਐਮਐਸਪੀ ਤੇ ਬਿਜਲੀ ਦਾ ਬਿੱਲ ਤੇ ਇਹ ਜਿਹੜਾ ਪਰਾਲੀ ਦੇ ਸੰਬੰਧ ਕਾਨੂੰਨ ਹੈ, ਇਹਦੇ ਮਸਲੇ ਹੱਲ ਨਹੀਂ ਹੁੰਦੇ, ਅਸੀਂ ਆਪਣੀ ਸਟੇਜ ਤੇ ਕਿਸੇ ਰਾਜਨੀਤਿਕ ਨੂੰ ਨਹੀਂ ਬੋਲਣ ਦੇਵਾਂਗੇ। ਫੈਸਲਾ ਸੀ ਨਾ। ਤੇ ਅਗਲਾ ਫੈਸਲਾ ਕੀ ਸੀ? ਕਿ ਜਿੰਨਾ ਚਿਰ ਇਹ ਮਸਲੇ ਹੱਲ ਨਹੀਂ ਹੁੰਦੇ, ਅਸੀਂ ਕਿਸੇ ਰਾਜਨੀਤੀ ਵਿੱਚ ਹਿੱਸਾ ਨਹੀਂ ਲਵਾਂਗੇ। ਇਹ ਫੈਸਲਾ ਸੀ ਨਾ। ਹੁਣ ਮੈਨੂੰ ਇਹ ਦੱਸਿਓ, ਜਦੋਂ ਅੰਦੋਲਨ ਚੱਲਿਆ, ਚੱਲਦੇ ਅੰਦੋਲਨ ਦੇ ਵਿੱਚ 750 ਕਿਸਾਨ ਸ਼ਹੀਦ ਹੋ ਗਿਆ, ਲਖੀਮਪੁਰ ਖੀਰੀ ਵਾਲਾ ਮਸਲਾ ਆ ਗਿਆ, ਕਿਸਾਨਾਂ ਦੇ ਉੱਤੇ ਪਰਚੇ ਹੋ ਗਏ, ਉਹ ਮਸਲੇ ਵਿੱਚ ਜੁੜ ਗਏ, ਕਾਨੂੰਨ ਰੱਦ ਹੋ ਗਏ। ਕਾਨੂੰਨ ਰੱਦ ਹੋਣ ਤੋਂ ਬਾਅਦ ਅਸੀਂ ਉੱਥੋਂ ਵਾਪਸ ਆਉਣ ਦੀ ਤਿਆਰੀ ਕਰ ਲਈ। ਜੋ ਕੁਝ ਹੋਇਆ ਉਹ ਲੰਬੀ ਦਾਸਤਾਨ ਹੈ, ਮੈਂ ਉਧਰ ਨਹੀਂ ਜਾਣਾ, ਲੰਬਾ ਸਮਾਂ ਚਾਹੀਦਾ। ਕੀ ਕੁਝ ਸਾਡਾ ਉੱਥੇ ਹੋਇਆ। ਔਰ ਜਦੋਂ ਅੰਦੋਲਨ ਚੱਲ ਰਿਹਾ ਹੈ, ਚੱਲਦੇ ਅੰਦੋਲਨ ਦੇ ਵਿੱਚ ਸਰਦਾਰ ਗੁਰਨਾਮ ਸਿੰਘ ਚੜੂਨੀ ਉਹ ਮਿਸ਼ਨ ਪੰਜਾਬ ਦੀ ਗੱਲ ਕਰਦੇ ਆ ਤੇ ਕੀਤੇ ਫੈਸਲੇ ਦੇ ਮੁਤਾਬਕ ਸਰਦਾਰ ਗੁਰਨਾਮ ਸਿੰਘ ਚੜੂਨੀ ਨੂੰ ਉਹਨਾਂ ਜਿਹੜਾ ਅਸੀਂ ਸਸਪੈਂਡ ਕਰਤਾ ਮੋਰਚੇ ਚੋਂ ਕਿ ਇਹ ਜਿੰਨਾ ਚਿਰ ਆਪਣੇ ਕੀਤੇ ਹੋਏ ਫੈਸਲੇ ਦੀ ਉਲੰਘਣਾ ਕਰਨ ਦੀ ਮਾਫੀ ਨਹੀਂ ਮੰਗਦਾ, ਓਨਾ ਚਿਰ ਇਹਨੂੰ ਨਾ ਤਾਂ ਕਿਸੇ ਮੀਟਿੰਗ 'ਚ ਬੈਠਣ ਦਿੱਤਾ ਜਾਊਗਾ ਤੇ ਨਾ ਹੀ ਆਪਣੀ ਸਟੇਜ ਤੋਂ ਬੋਲਣ ਦਿੱਤਾ ਜਾਊਗਾ। ਉਹ ਵਾਪਸ ਆ ਗਿਆ, ਮਾਫੀ ਮੰਗ ਲਈ। ਦੂਜੀ ਵਾਰ ਉਹਨੇ ਫੇਰ ਮਿਸ਼ਨ ਪੰਜਾਬ ਦੀ ਗੱਲ ਕਰਤੀ। ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ, ਜਿਨ੍ਹਾਂ ਦੇ ਕਿ ਅਸੀਂ ਬਹੁਤ ਸਤਿਕਾਰ ਕੀਤਾ, ਅੱਜ ਵੀ ਕਰਦੇ ਹਾਂ, ਲੇਕਿਨ ਉਹਨਾਂ ਨੇ ਜਦੋਂ ਦੂਜੀ ਵਾਰ ਮਿਸ਼ਨ ਪੰਜਾਬ ਦੀ ਗੱਲ ਕੀਤੀ ਤੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਮੀਟਿੰਗ ਕੀਤੀ ਕਿ ਸਰਦਾਰ ਗੁਰਨਾਮ ਸਿੰਘ ਚੜੂਨੀ ਇਹ ਫੇਰ ਮਿਸ਼ਨ ਪੰਜਾਬ ਦੀ ਗੱਲ ਕਰਦਾ ਹੈ, ਇਹ ਜਾਂ ਤਾਂ ਆਪਣਾ ਕੀਤਾ ਫੈਸਲਾ ਦੁਬਾਰੇ ਵਾਪਸ ਲਵੇ, ਮਾਫੀ ਮੰਗੇ, ਨਹੀਂ ਤਾਂ ਇਹਦਾ ਹਾਲ ਉਹ ਹੋਊਗਾ ਜਿਹੜਾ ਬੀਜੇਪੀ ਦਾ ਹੋ ਰਿਹਾ ਹੈ। ਇਹਦਾ ਸਵਾਗਤ ਪੰਜਾਬ 'ਚ ਕਾਲੀਆਂ ਝੰਡੀਆਂ ਨਾਲ ਕੀਤਾ ਜਾਊਗਾ। ਇਹ ਸਟੇਟਮੈਂਟ ਹੈ। ਹੁਣ ਮੈਨੂੰ ਇਹ ਦੱਸੋ ਕਿ ਜਿਹੜਾ ਫੈਸਲਾ ਮੈਂ ਦੂਸਰੇ ਤੇ, ਸੇਖੋਂ ਸਾਹਿਬ, ਤੁਹਾਡੇ ਤੇ ਮੈਂ ਲਾਗੂ ਕਰਦਾ, ਕੀ ਉਹ ਮੇਰੇ ਤੇ ਨਹੀਂ ਹੁੰਦਾ? ਫੇਰ ਕੀ ਹੋਇਆ?
ਕਾਨੂੰਨ ਰੱਦ ਹੋ ਗਏ, ਮੋਰਚਾ ਸਸਪੈਂਡ ਕਰਕੇ ਆਏ ਆ, ਤੇ ਨਾਲ ਇਹ ਗੱਲ ਕੀਤੀ ਕਿ ਜਿਹੜੀਆਂ ਮੰਗਾਂ ਉਹਨਾਂ ਨੇ ਲਿਖਤੀ, ਕਾਲੇ ਕਾਨੂੰਨ ਤਾਂ ਰੱਦ ਹੋ ਗਏ, ਜਿਹੜੀਆਂ ਬਾਕੀ ਮੰਗਾਂ ਨੇ, 9 ਦਸੰਬਰ ਨੂੰ 2021 ਦੇ ਵਿੱਚ ਲਿਖਤੀ ਪੱਤਰ ਆਉਂਦਾ ਸਰਕਾਰ ਵੱਲੋਂ ਕਿ ਆਹ ਜਿਹੜੀਆਂ ਮੰਗਾਂ ਮੈਂ ਦੱਸੀਆਂ ਨੇ ਕਿ ਇਹ ਮੰਗਾਂ ਤੇ ਵਿਚਾਰ ਕਰਕੇ ਸਹਿਮਤੀ ਪ੍ਰਗਟਾਈ ਜਾਏਗੀ, ਹਰ ਤਰ੍ਹਾਂ ਦੀ ਗੱਲਬਾਤ ਹੋਈ ਲਿਖਤੀ। ਲੇਕਿਨ ਉਹ ਮੰਗਾਂ ਨਹੀਂ ਮੰਨੀਆਂ ਗਈਆਂ, ਪੱਤਰ ਦਿੰਦੇ ਰਹੇ। ਅਖੀਰ ਤੇ ਆ ਕੇ ਜਦੋਂ ਉੱਥੋਂ ਆ ਗਏ ਅਸੀਂ ਵਾਪਸ, ਇਹਨਾਂ ਨੇ ਰਾਜਨੀਤਿਕ ਪਾਰਟੀ ਬਣਾ ਲਈ। ਮੈਨੂੰ ਇਹ ਦੱਸਿਓ ਵੀ ਜੇ ਇਹ ਜਿੱਤੇ ਨਹੀਂ, ਵੱਖਰੀ ਗੱਲ ਹੈ, ਇਹ ਐਮਐਲਏ ਬਣ ਜਾਂਦੇ, ਮੰਤਰੀ ਬਣ ਜਾਂਦੇ ਤੇ ਇਹ ਬਣ ਜਾਂਦੇ ਮੁੱਖ ਮੰਤਰੀ, ਫੇਰ ਆਹ ਮੰਗਾਂ ਮਨਾਉਣ ਵਾਸਤੇ ਇਹ ਸਾਡੇ ਮੋਰਚੇ ਦੇ ਵਿੱਚ ਜੇ ਜਾਂਦੇ, ਕੀ ਇਹ ਜਾਂਦੇ? ਪਹਿਲਾ ਸਵਾਲ ਇਹ ਆ ਵੀ ਕੀ ਇਹ ਜਾਂਦੇ? ਫਿਰ ਗੱਲ ਸੁਣ ਲਓ ਨਾ, ਫਿਰ ਸਾਨੂੰ ਹੁਣ ਤੁਸੀਂ ਕਹਿ ਰਹੇ ਹੋ, ਪਰ ਯਾਰ ਥੋੜਾ ਜਿਹਾ ਵਿਚਾਰ ਕਰੋ, ਇਹ ਉਹਨਾਂ ਦੇ ਕੀਤੇ ਹੋਏ ਫੈਸਲੇ ਨੇ। ਅੱਜ ਅਸੀਂ ਫੈਸਲਾ ਇੱਕ ਹੋਰ ਕੀਤਾ ਸੀ ਉਦੋਂ ਕਿ ਰਾਜਨੀਤਿਕ ਲੋਕ ਪਿੱਛੇ ਆ ਕੇ ਬੈਠ ਜਾਣ, ਵਿੱਚ ਬੈਠਣ, ਅਸੀਂ ਨਹੀਂ ਕਵਾਂਗੇ, ਪਰ ਉਹ ਮੀਟਿੰਗਾਂ ਦਾ ਹਿੱਸਾ ਨਹੀਂ ਬਣਨਗੇ, ਉਹ ਸਟੇਜ ਤੇ ਨਹੀਂ ਬੋਲਣਗੇ। ਜਿਹੜਾ ਫੈਸਲਾ ਉਹਨਾਂ ਨੇ ਉਦੋਂ ਦੂਜੀਆਂ ਪਾਰਟੀਆਂ ਲਈ ਕੀਤਾ ਸੀ, ਅੱਜ ਉਹ ਕਰ ਲੈਣ, ਅਸੀਂ ਤਿਆਰ ਹਾਂ, ਬੈਠਣ ਆ ਕੇ, ਕੋਈ ਨਹੀਂ ਰੋਕੇਗਾ। ਸੋ ਗੱਲਾਂ ਵਿਚਾਰਨ ਵਾਲੀਆਂ ਨੇ, ਇਸ ਤਰ੍ਹਾਂ ਸਾਨੂੰ ਨਾ ਦਬਾਈ ਜਾਓ ਵੀ ਤੁਸੀਂ ਐਂ ਕਰੋ, ਐਂ ਕਰੋ। ਅਸੀਂ ਲੈ ਕੇ ਚੱਲੇ ਆ, ਅੱਜ ਤੁਸੀਂ ਉੱਥੇ ਆਓ ਤੇ ਜਿਹੜੀ ਗੱਲ ਕੀਤੀ ਜੇ ਰਾਜਨੀਤੀ ਦੀ, ਇਹ ਪ੍ਰੈਸ਼ਰ ਗਰੁੱਪ ਬਣਾ ਕੇ ਰੱਖੋਗੇ, ਸਿਸਟਮ ਵਿਗੜ ਚੁੱਕਾ, ਵਿਗੜਿਆ ਇਸ ਸਿਸਟਮ ਨੂੰ ਤੁਸੀਂ ਉਹਨਾਂ ਦੇ ਵਿੱਚ ਜਾ ਕੇ ਅੱਜ ਨਹੀਂ ਸਵਾਰ ਸਕੋਗੇ। ਸੋ ਇੰਨੀਆਂ ਬੇਨਤੀਆਂ ਕਰਦਾ ਹਾਂ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ, ਸੱਚੇ ਪਾਤਸ਼ਾਹ, ਗੁਰਜੰਟ ਸਿੰਘ ਕੋਲੋਂ ਇਸ ਸੰਸਾਰ ਤੇ ਚੱਲਦੇ ਜਾਣੇ ਅਣਜਾਣੇ ਵਿੱਚ ਹੋਈਆਂ ਭੁੱਲਾਂ ਨੂੰ ਨਾ ਚਿਤਾਰਦਿਆਂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ, ਭਾਣਾ ਕਹਿਣਾ ਬੜਾ ਸੌਖਾ ਜੇ, ਮੰਨਣਾ ਬੜਾ ਔਖਾ। ਪਰ ਫਿਰ ਵੀ ਸਾਡੀ ਇਹੀ ਅਰਦਾਸ ਹੈ, ਸੱਚੇ ਪਾਤਸ਼ਾਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਤੇ ਸਾਨੂੰ ਜਿਹੜੇ ਮਕਸਦ ਨੂੰ ਲੈ ਕੇ ਉਹ ਜਾ ਰਿਹਾ ਸੀ, ਉਹਨੇ ਸ਼ਹਾਦਤ ਦਾ ਜਾਮ ਪੀਤਾ ਹੈ, ਤੇ ਅਸੀਂ ਉਹ ਮਸਲੇ ਹੱਲ ਕਰਾ ਸਕੀਏ। ਹੋਰ ਸਾਡਾ ਗੁਰਜੰਟ ਸਿੰਘ, ਹੋਰ ਸਾਡਾ ਜਿਹੜਾ ਸ਼ੁਭਕਰਨ ਕੋਈ ਇਸ ਤਰ੍ਹਾਂ ਨਾ ਜਾਵੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਅਜਾਚਕ ਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।